ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਬਾਈ ਠੀਕ ਠਾਕ ਹੋ ਸਾਰੇ? ਸੇਮ ਗਰੁੱਪ ਹੀ ਚੱਲਿਆ, ਮੈਨੂੰ ਲੱਗਦਾ ਅੱਠ ਸਾਲ ਬਾਅਦ ਚੱਲੇ ਆ ਹੁਣ ਦੁਬਾਰੇ।
ਹਾਂ, ਅੱਠ ਸਾਲ
ਅੱਠ ਸਾਲ ਬਾਅਦ।
ਇੱਕ ਬੰਦਾ ਹੁਣ ਆਪਾਂ ਚੱਕਣਾਗਾ ਲਹਿਰੇ ਲਹਿਰੇ ਤੋਂ, ਇੱਕ ਬੰਦਾ ਜਿਹੜਾ ਹੈਗਾ ਸਾਡਾ ਬਾਹਰ ਵਗ ਗਿਆ, ਨਹੀਂ ਤਾਂ ਸਾ ਪੰਜਾਂ ਨਹੀਂ ਜਾਣਾ ਸੀ। ਚਲੋ ਹੁਣ ਉਹ ਜਦੋਂ ਅਗਲੀ ਵਾਰ ਆਊ ਉਦੋਂ ਕੱਢਾਂਗੇ ਗੇੜਾ। ਹੁਣ ਕੇਰਾਂ ਬਾਈ ਅਸੀਂ ਚੱਲਦੇ ਦੇਖਦੇ ਹਾਂ, ਬਾਕੀ ਦੱਸ ਦੱਸਦੇ ਹਾਂ ਡਿਟੇਲ 'ਚ ਵੀ ਮੌਸਮ ਕਿਵੇਂ ਆ ਹੁਣ ਵੀ ਸਾਰਾ ਕੁਝ। ਕਹੀ ਜਾਂਦੇ ਨੇ ਮੀਂਹ ਵਗੈਰਾ ਆਏ ਹੋਏ ਨੇ, ਬਾਕੀ ਜਾ ਕੇ ਦੇਖਦੇ ਹਾਂ ਬਾਈ ਕਿਵੇਂ ਆ ਸਾਰਾ ਕੁਝ, ਦੱਸਦੇ ਹਾਂ ਤੁਹਾਨੂੰ ਅੱਗੇ ਜਾ ਕੇ। ਅੱਜ ਆਪਾਂ ਬਾਈ ਪਹਿਲੀ ਸਟੇ ਤਾਂ ਹਰਿਦੁਆਰ ਹੀ ਕਰਾਂਗੇ, ਕਿਉਂਕਿ ਹੁਣ ਆਪਾਂ ਇੱਥੋਂ ਬਾਰਾਂ ਵੱਜ ਗਏ ਚੱਲਦਿਆਂ ਨੂੰ, ਸੱਤ ਘੰਟੇ ਮੈਨੂੰ ਲੱਗਦਾ ਹਰਿਦੁਆਰ ਪਹੁੰਚਣਾ। ਉਸ ਤੋਂ ਬਾਅਦ ਕੱਲ੍ਹ ਨੂੰ ਸਵੇਰੇ ਫਿਰ ਦੇਖਦੇ ਹਾਂ, ਚਾਰ ਵਜੇ ਨਿਕਲਾਂਗੇ ਹੇਮਕੁੰਟ ਸਾਹਿਬ ਨੂੰ। ਬਾਕੀ ਨੇੜੇ ਤੇੜੇ ਕੱਲ੍ਹ ਨੂੰ ਹੋਰ ਜਗ੍ਹਾ ਹੋਣਗੀਆਂ, ਨਹੀਂ ਕੱਲ੍ਹ ਨੂੰ ਤਾਂ ਪਹਿਲਾਂ ਹੇਮਕੁੰਟ ਸਾਹਿਬ ਹੀ ਜਾਣਾ ਗਾ, ਉਸ ਤੋਂ ਬਾਅਦ ਅਗਲੇ ਦਿਨ ਜਾਵਾਂਗੇ ਵੀਰੇ ਆਪਾਂ ਫੁੱਲ ਵਾਲੀ ਘਾਟੀ। ਦੇਖਦੇ ਹਾਂ ਕਿਹੜਾ ਮੌਸਮ 'ਤੇ ਹੀ ਆ ਡਿਪੈਂਡ ਸਾਰਾ ਕੁਝ, ਜੇ ਤਾਂ ਸਹੀ ਹੋਇਆ ਫਿਰ ਤਾਂ ਸਹੀ ਹੈ। ਕਿਉਂ ਬਿੰਦੂ,
ਹਾਂਜੀ,
ਕੋਈ ਸਲਾਹ ਦੇਣੀ ਹੋਵੇ?
ਅੱਜ ਆਪਾਂ ਹਰਿਦੁਆਰ ਸਟੇ ਕਰਾਂਗੇ ਵਿਵੇਕਾਨੰਦ ਆਸ਼ਰਮ 'ਚ। ਉੱਥੇ ਦਾ ਬਹੁਤ ਸੋਹਣਾ ਵਿਊ ਆ, ਤੁਹਾਨੂੰ ਦਿਖਾਵਾਂਗੇ।
ਓਕੇ
ਬਹੁਤ ਸੋਹਣੀ ਆਲੇ ਦੁਆਲੇ ਪਹਾੜੀਆਂ ਨੇ ਜਿਹੜੀਆਂ ਦੇਖਣ ਵਾਲੀਆਂ ਨੇ, ਤੇ ਲਵੇ ਜੰਗਲ ਹੈ। ਥੋੜ੍ਹਾ ਤੁਹਾਨੂੰ ਜੰਗਲ ਦਾ ਦ੍ਰਿਸ਼ ਵੀ ਦਿਖਾਵਾਂਗੇ।
ਓਕੇ, ਟਰੈਕਿੰਗ ਕਰ ਹੀ ਆਵਾਂਗੇ ਅੱਜ ਵੀ ਮਾੜੀ ਜਿਹੀ।
ਹਾਂ।
ਕਿਉਂ ਵਿੱਕੀ, ਵਾਰਮ ਅਪ ਕਰ ਹੀ ਲਈ ਅੱਜ ਵੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ। ਕੱਲੀ ਕੱਲੀ ਚੀਜ਼ ਐਕਸਪਲੋਰ ਕਰਾਂਗੇ ਜਿਹੜੀਆਂ ਪਿਛਲੇ ਟਾਈਮਾਂ 'ਚ ਨਹੀਂ ਕਰ ਸਕੇ ਆਪਾਂ।
ਹੂੰ, ਪਿਛਲੀ ਵਾਰ ਤਾਂ ਮਾੜੇ ਜਿਹੇ ਬੱਚੇ ਸੀ, ਹੁਣ ਦਸ ਸਾਲ ਪਹਿਲਾਂ ਆਏ ਸੀਗੇ, ਬਹੁਤ ਫਰਕ ਪੈ ਜਾਂਦਾ ਹੁਣ।
ਅੱਠ ਨੌਂ ਸਾਲ ਹੋ ਗਏ, ਹੁਣ ਕੱਲੀ ਕੱਲੀ ਚੀਜ਼ ਨੂੰ ਐਕਸਪਲੋਰ ਕਰਾਂਗੇ, ਦਿਖਾਵਾਂਗੇ ਸਾਰੀਆਂ ਚੀਜ਼ਾਂ।
ਹੂੰ, ਬਾਕੀ ਚੱਕ ਦਾ ਇੱਕ ਮੁੰਡਾ ਸਾਡੇ ਨਾਲ ਦਾ ਹੋਰ ਚੌਥਾ, ਉਹਦੇ ਨਾਲ ਕਰਾਉਣਾ ਬਾਈ, ਮਿਲਾਉਂਦੇ ਤੁਹਾਨੂੰ, ਜਾਣਦੇ ਹੋਵੋਗੇ ਤੁਸੀਂ, ਸਾਡੇ ਨਾਲ ਹੀ ਹੁੰਦਾ ਉਹ। ਬਾਕੀ ਕਰਦੇ ਹਾਂ ਚਲੋ ਜੀ ਆ ਗਏ।
ਆਪਾਂ ਪਹੁੰਚ ਗਏ ਚੰਗਾਲੀ ਵਾਲ। ਲਾਡੀ ਨੂੰ ਚੱਕਣਾ ਸੀ, ਲਾਡੀ ਆ ਚੁੱਕਿਆ। Welcome Ladi.
Welcome ਜੀ, welcome. ਹੋਰ ਵਿੱਕੀ ਠੀਕ ਹੋ?
ਵਧੀਆ ਵਧੀਆ।
ਵਧੀਆ, ਚੱਲੀਏ।
ਚਲੋ ਚੱਲੀਏ ਆਪਾਂ ਫਿਰ।
ਚੰਗਾ ਪੁੱਤ, ਬਾਏ।
ਪਹਿਲਾਂ ਵਾਲੇ ਬਾਏ ਸੁਰਖਾਬ, ਸੁਰਖਾਬ ਬਾਏ।
ਓ ਖਾ ਓਏ ਉਰੇ ਆ, ਚੱਪਲਾਂ ਨਹੀਂ ਪਾਈਆਂ ਤੇ।
ਚਲੋ ਜੀ, ਅੱਗੇ ਤੁਹਾਨੂੰ ਦਿਖਾਉਣੇ ਆ ਫਿਰ, ਅੱਗੇ ਚੱਲਦੇ ਆ, ਕਰਦੇ ਆ ਸਟੇ ਕਿਤੇ, ਐਕਸਪਲੋਰ ਕਰਦੇ ਆ। ਇਹ ਹੈਗਾ ਲਾਡੀਆਂ ਦਾ ਘੋੜਿਆਂ ਵਾਲਾ ਸੁਲਤਾਨ ਘੋੜਾ, ਲਾਡੀ ਦਾ ਬਹੁਤ ਮਸ਼ਹੂਰ ਹੈ।
ਬਾਏ ਕਰ ਦੇ ਯਾਰ, ਬਾਏ ਕਰ, ਮਿੱਠੀ ਕਰ, ਮਿੱਠੀ ਕਰ, ਮਿੱਠੀ ਕਰ, ਮੈਨੂੰ ਕਰ ਦੇ,
ਸੁਰਖਾਬ ਬਾਏ, ਸੁਰਖਾਬ ਬਾਏ, ਮਿੱਠੀ ਮਿੱਠੀ
ਮੈਨੂੰ ਤਾਂ ਮਿੱਠੀ ਕਰ ਦੇ। ਕਿਵੇਂ ਕਰਦਾ ਨਹੀਂ? ਲੈ ਬਾਏ।
Bye bye. ਚਲੋ ਠੀਕ ਹੈ ਜੀ, ਮਿਲਦੇ ਹਾਂ ਅੱਗੇ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਸੁਨਾਮ। ਇੱਥੋਂ ਡਬਲ ਟੇਪ ਲੈ ਲਈਏ। ਡਬਲ ਟੇਪ ਲੈ ਕੇ ਕੈਮਰੇ ਪੇਸਟ ਕਰਨਾ ਇੱਥੇ ਗੱਡੀ ਦੇ ਅੱਗੇ, ਇਹਦੇ ਨਾਲ ਫਿਰ ਬਣਾਵਾਂਗੇ ਵੀਡੀਓ। ਇਸ ਤੋਂ ਬਾਅਦ ਆਪਣਾ ਪਹਿਲਾ ਸਟੇ ਹੋਊਗਾ ਜੀ ਰਿਸ਼ੀਕੇਸ਼। ਇੱਥੋਂ ਜਾਵਾਂਗੇ ਪਟਿਆਲਾ, ਅੰਬਾਲਾ, ਸਹਾਰਨਪੁਰ, ਉਸ ਤੋਂ ਬਾਅਦ ਰਿਸ਼ੀਕੇਸ਼ ਮਿਲਦੇ ਹਾਂ ਜਾ ਕੇ। ਫਸਟ ਸਟੇ ਆਪਣਾ ਅੱਜ ਹੋ ਰਿਸ਼ੀਕੇਸ਼। ਉੱਥੋਂ ਆਪਾਂ ਰਿਸ਼ੀਕੇਸ਼ ਦੇਖਾਂਗੇ, ਝੂਲੇ ਵਗੈਰਾ ਸਾਰਾ ਐਕਸਪਲੋਰ ਕਰਾਂਗੇ ਰਿਸ਼ੀਕੇਸ਼ ਨੂੰ। ਉਸ ਤੋਂ ਬਾਅਦ ਅਗਲੇ ਸੁਬਾਹ ਫਿਰ ਚੱਲਾਂਗੇ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਨੂੰ। ਮਿਲਦੇ ਹਾਂ ਅੱਗੇ ਜਾ ਕੇ, ਰਸਤੇ ਵਿੱਚ ਦਿਖਾਉਣੇ ਆ ਤੁਹਾਨੂੰ ਅੱਗੇ ਅੱਗੇ ਜਾ ਕੇ ਸਭ ਕੁਝ।
ਲਓ ਜੀ, ਅਸੀਂ ਭਰਾ ਹੁਣ ਚੱਲੇ ਹਾਂ ਹੇਮਕੁੰਟ ਸਾਹਿਬ। ਅਸੀਂ ਅੰਬਾਲਾ ਟੱਪ ਗਏ। ਤੁਹਾਨੂੰ ਦੱਸਾਂ ਜਿਹੜਾ ਐਕਸਪੀਰੀਅੰਸ ਵੀ ਕੀ ਕਹਿੰਦਾ ਹੈ, ਸਾਨੂੰ ਕੀ ਕੀ ਦਿੱਕਤ ਆਈਆਂ ਤੇ ਕੀ ਕੀ ਉਸ ਨਾਲ ਲਿਜਾਣਾ ਚਾਹੀਦਾ ਹੈ ਨਾ।
ਚਲੋ ਅੱਗੇ ਦੇਖਦੇ ਹਾਂ। ਬਾਕੀ ਸਾਡੇ ਨਾਲ ਸਾਡੇ ਭਰਾ ਵੀਰ ਦਵਿੰਦਰ ਚੁੰਡੀ ਜੀ, ਉਹ ਬਿੰਦੂ ਜੀ
ਬਾਈ ਜੀ ਧਾਰਮਿਕ ਸਥਾਨ ਤੇ ਚੱਲਾਂ, ਗੈਟਅਪ ਦੇਖੋ ਮਾੜਾ ਜਿਹਾ ਬਾਈ ਦਾ।
ਤੇ ਅਮਨ ਬਾਵਾ ਤੇ ਸਾਡਾ ਰਮਣਾ। ਬੋਲੋ ਯਾਰ ਕੀ।
ਪਾਣੀ ਪੂਣੀ ਅਸੀਂ ਰੱਖ ਰੱਖਿਆ ਬਈ। ਹੁਣ ਅਸੀਂ ਜਾ ਕੇ ਅਸੀਂ ਰਿਸ਼ੀਕੇਸ਼ ਕਰਾਂਗੇ ਸਟੇ, ਉੱਥੇ ਦੇਖਦੇ ਹਾਂ ਰਾਤ ਨੂੰ ਰੈਸਟ ਰੁਸਟ ਕਰਕੇ ਸਵੇਰ ਜਲਦੀ ਚੱਲਾਂਗੇ, ਫਿਰ ਫਿਰ ਜਾਵਾਂਗੇ ਹੇਮਕੁੰਟ ਸਾਹਿਬ ਸਿੱਧੇ। ਰਸਤੇ 'ਚ ਦੇਖਾਂਗੇ।
ਕਿੰਨੇ ਵਜੇ ਉੱਠਾਂਗੇ ਸਵੇਰੇ?
ਸਵੇਰੇ ਆਪਾਂ ਛੇ ਵਜੇ ਉੱਠਾਂਗੇ ਬਾਈ।
ਛੇ ਵਜੇ।
ਛੇਤੀ ਉੱਠਣਾ ਪਊ।
ਛੇ ਵਜੇ ਜਿੰਨਾ ਛੇਤੀ ਜਾਵਾਂਗੇ ਉਨੀ ਛੇਤੀ ਆਪਾਂ ਪਹੁੰਚ ਕੇ ਉੱਥੇ ਮਾੜਾ ਮੋਟਾ ਘੁੰਮ ਫਿਰ ਲਾਂਗੇ।
ਹੂੰ ਅੱਜ ਵੱਜ ਜਾਣਗੇ ਸਾਨੂੰ ਮੈਨੂੰ ਲੱਗਦਾ ਸੱਤ ਅੱਠ ਵੱਜ ਜਾਣਗੇ।
ਹਾਂ, ਅੱਠ ਅੱਠ ਵੱਜ ਜਾਣਗੇ ਇੱਦਾਂ। ਹਾਂ ਹਾਂ ਰਿਸ਼ੀਕੇਸ਼ ਤੋਂ ਹੈਗਾ ਛੇ ਘੰਟੇ ਦਾ, ਸੱਤ ਦਾ ਸੱਤ ਘੰਟੇ ਰਸਤਾ
ਜਾ ਕੇ ਦੇਖਦੇ ਹਾਂ।
ਤਿੰਨ ਸੌ ਕਿਲੋਮੀਟਰ ਹੈ।
ਹੈਗਾ।
ਬੱਸ ਤੇ ਬੱਸ ਤੇ ਤਾਂ ਮੈਨੂੰ ਲੱਗਦਾ ਆਪਾਂ ਨੂੰ ਨਹੀਂ, ਬੱਸ ਤੇ ਆਪਾਂ ਨੂੰ ਚੌਦਾਂ ਘੰਟੇ ਨਹੀਂ ਲੱਗੇ ਸੀ?
ਬਾਕੀ ਮੌਸਮ ਸਹੀ ਰਹੇ ਫਿਰ ਤਾਂ ਕੋਈ ਦਿੱਕਤ ਨਹੀਂ, ਨਹੀਂ ਜੇ ਬਾਰਿਸ਼ ਨਾ ਹੋਵੇ ਫਿਰ ਕੋਈ ਦਿੱਕਤ ਨਹੀਂ ਹੈ।
ਬੱਸ ਤੇ ਚੌਦਾਂ ਘੰਟੇ ਨਹੀਂ ਲੱਗੇ ਸੀ ਆਪਾਂ ਨੂੰ?
ਬੱਸ ਤੇ ਚੌਦਾਂ ਘੰਟੇ ਲੱਗੇ।
ਨਹੀਂ ਬੱਸ ਤੇ ਤਾਂ ਬੱਸ ਤੇ ਤਾਂ ਨਹੀਂ, ਚੌਦਾਂ ਘੰਟੇ ਬੱਸ ਖਰਾਬ ਹੋ ਗਈ ਜਦੋਂ
ਹਾਂ ਸੱਚ।
ਹਾਂ, ਉੱਥੇ ਰੁਕੀ ਵੀ ਸੀ ਬੱਸ, ਰੁਕੀ ਵੀ ਸੀ।
ਉੱਥੇ ਦੋ ਤਿੰਨ ਘੰਟੇ ਖਰਾਬ ਹੋ ਗਏ ਲੱਗ ਗਏ ਤਾਂ ਕਰਕੇ।
ਹਾਂ, ਗੱਡੀ ਦੇ ਰਹੇ ਘੱਟ ਟਾਈਮ ਲੱਗੂਗਾ।
ਹਾਂ, ਉਹਦਾ ਬੱਸ ਦਾ ਕੰਮ ਇਹ ਹੈ ਯਾਰ, ਜੇ ਆਪਦਾ ਸਾਧਨ ਹੈਗਾ ਸਾਧਨ ਵਰਗੀ ਤਾਂ ਮੌਜ ਨਹੀਂ ਹਨਾ। ਤੇ ਬੱਸ ਤੇ ਹੁਣ ਜਿਵੇਂ ਸਵੇਰੇ ਪੰਜ ਵਜੇ ਤਾਂ ਬਿਠਾ ਦਿੰਦੇ ਨੇ, ਘੰਟਾ ਡੇਢ ਘੰਟਾ ਅੰਦਰ ਬੱਸ ਤੇ ਬੈਠਣ ਦੀ ਲੱਗੇ ਨੇ ਉੱਥੇ, ਤਾਂ ਜਾ ਕੇ ਸਾਢੇ ਪੰਜ ਛੇ ਵਜੇ ਬੱਸ ਤੁਰਦੀ ਹੈਗੀ।
ਬੱਸ ਉਹ ਚੱਲੀ ਵੀ ਸੱਤ ਸੱਤ ਵਜੇ ਸੀ ਮੈਨੂੰ ਲੱਗਦਾ।
ਹੂੰ ਬਾਕੀ ਆਪਦੇ ਸਾਧਨ ਜਿੱਥੇ ਮਰਜ਼ੀ ਖੜਾ ਹੋ ਯਾਰ, ਜਿੱਥੇ ਕੁਝ ਖਾਣਾ ਪੀਣਾ ਕਿ ਨਹੀਂ ਆਪਦਾ ਕਿੱਥੇ ਮਰਜ਼ੀ ਉਹ ਕਰੋ। ਉਹਦਾ ਬਾਕੀ ਭਰਾਵਾ ਸਾਡੇ ਦਾ ਐਕਸਪੀਰੀਅੰਸ ਦੇਖਿਆ ਸੀ ਤਜਰਬਾ ਦਾ, ਭੈਣ ਚ ਉਲਟੀ ਦਾ ਬੁਰੇ ਹਾਲ।
ਸਭ ਕੁਝ ਦਿਖਾਵਾਂ
ਐਲੀ ਬੱਸ ਜੇ ਉੱਥੇ ਮੂਹਰੇ ਸੀਟ ਮਿਲ ਜੇ ਫਿਰ ਤਾਂ ਠੀਕ ਹੈ, ਜਿਹੜਾ ਜਮਾ ਪਿਛਲੇ ਸੀਟ ਤੇ ਉਹਦਾ ਬੱਸ
ਨਹੀਂ, ਜਿਹੜਾ ਮੂਹਰਲਾ ਉਹਦੇ ਉਹ ਹੁੰਦਾ ਰਹਿੰਦਾ ਸਿਸਟਮ, ਟਾਇਰ ਜਾਂ ਉੱਤੋਂ ਜਦੋਂ ਟਾਇਰ ਮੁੜਦਾ ਜਮਾਂ ਉੱਤੋਂ, ਉਹ ਉਹਨੂੰ ਫਿਰ ਹੋਰ ਕੁਝ ਹੁੰਦਾ ਉਹਦਾ।
ਉਹਦੇ ਹਲਕ ਚ ਉਹਦਾ। ਸਹੀ ਗੱਲ ਹੈ।
ਮੈਂ ਇਸ ਕੀ ਗੱਡੀ ਦਾ ਐਕਸਪੀਰੀਅੰਸ ਦੱਸਾਂਗੇ ਕਿਵੇਂ ਆ।
ਅੱਗੇ ਭਰਾਵਾ ਅਸੀਂ ਟ੍ਰੇਨਾਂ ਤੇ ਜਾਂਦੇ ਰਹੇ ਹਾਂ ਹਰਿਦੁਆਰ ਤੱਕ, ਮਨਸੂਰੀ ਵੀ ਗਿਆਂਗੇ। ਗੱਡੀ ਦਾ ਐਕਸਪੀਰੀਅੰਸ ਚਲੋ ਕਾਫੀ ਟਾਈਮ ਦਾ ਵਿੱਚ ਸਾਡਾ ਗੈਪ ਪੈ ਗਿਆ ਸੀ ਅੱਠ ਦਸ ਸਾਲ ਦਾ, ਤੇ ਹੁਣ ਸਾਨੂੰ ਗੱਡੀ ਜਾਣ ਦਾ ਮੌਕਾ ਮਿਲਿਆ, ਦੇਖਦੇ ਹਾਂ ਫਿਰ ਹੁਣ।
ਬਾਕੀ ਕਰਦੇ ਆਂ ਬਈ ਜਾ ਕੇ ਅੱਗੇ ਪਹੁੰਚ ਕੇ ਦੇਖਦੇ ਆਂ, ਰਸਤੇ 'ਚ ਹੋਰ ਕਰਦੇ ਆਂ ਗੱਲਬਾਤ ਤੇ ਕੇਰਾਂ।
ਹਾਂ।
ਹਾਂਜੀ, ਆਪਾਂ ਪਹੁੰਚ ਗਏ ਹਰਿਦੁਆਰ ਦੇ ਕੋਲੇ ਤੇ ਦਸ ਪੰਦਰਾਂ ਮਿੰਟਾਂ ਦਾ ਰਾਹ ਰਹਿ ਗਿਆ ਆਪਣਾ। ਉਸ ਤੋਂ ਬਾਅਦ ਆਪਾਂ ਜਾਵਾਂਗੇ ਹਰ ਕੀ ਪੌੜੀ, ਇਸ਼ਨਾਨ ਕਰਕੇ ਫਿਰ ਆਪਾਂ ਚੱਲਾਂਗੇ ਰਿਸ਼ੀਕੇਸ਼। ਰਿਸ਼ੀਕੇਸ਼ ਆਪਾਂ ਦੇਖਾਂਗੇ ਕੋਈ ਆਸ਼ਰਮ ਫੋਨ ਕੀਤਾ ਹੋਇਆ ਵੈਸੇ ਤਾਂ ਉੱਥੇ, ਤੇ ਆਪਾਂ ਚਾਹ ਦਾ ਆਰਡਰ ਕੀਤਾ, ਚਾਹ ਪੀ ਕੇ ਫਿਰ ਚੱਲਦੇ ਹਾਂ, ਥੋੜ੍ਹੀ ਜਿਹੀ ਥਕਾਨ ਉਤਰ ਜੂਗੀ। ਤੇ ਇੱਕ ਤੁਹਾਨੂੰ ਮੌਸਮ ਦਿਖਾਉਣਾ, ਮੌਸਮ ਦਾ ਬਹੁਤ ਜ਼ਿਆਦਾ ਫਰਕ ਆ ਇੱਥੇ, ਤੇ ਪਾਪੂਲਰੇ ਲੱਗੇ ਹੋਏ ਨੇ ਆਪਣੇ ਨਾਲੋਂ ਸਫੈਦਿਆਂ ਤੋਂ ਘੱਟ। ਸਫੈਦਾ ਇੱਥੇ ਬਹੁਤ ਨਾਮ ਮਾਤਰ ਦੇ ਵਿੱਚ ਹੈ, ਜ਼ਿਆਦਾਤਰ ਪਾਪੂਲਰ ਹੀ ਲੱਗਿਆ ਹੋਇਆ ਹੈਗਾ। ਘੱਟੋ ਘੱਟ ਪੰਜ ਡਿਗਰੀ ਟੈਂਪਰੇਚਰ ਦਾ ਫਰਕ ਤਾਂ ਹੈਗਾ ਹੀ ਹੈਗਾ ਗਾ।
ਬਹੁਤ ਫਰਕ ਆ ਮੌਸਮ ਦਾ ਆਪਣੇ ਨਾਲੋਂ। ਆਪਣੇ ਦਰਖਤ ਬਹੁਤ ਘੱਟ ਨੇ, ਇੱਥੇ ਦਰਖਤ ਹੀ ਦਰਖਤ ਨੇ ਸਭ ਤੋਂ ਜ਼ਿਆਦਾ। ਦਿਖਾਉਣੇ ਅੱਗੇ ਜਾ ਕੇ ਤੁਹਾਨੂੰ। ਚਾਹ ਪਾਣੀ ਪੀਂਦੇ ਹਾਂ, ਚਾਹ ਪਾਣੀ ਪੀ ਕੇ ਫਿਰ ਚੱਲਦੇ ਹਾਂ ਹਰ ਕੀ ਪੌੜੀ ਤੇ। ਹਰ ਕੀ ਪੌੜੀ ਤੇ ਇਸ਼ਨਾਨ ਕਰਾਂਗੇ, ਫਿਰ ਆਪਾਂ ਦੇਖਦੇ ਹਾਂ ਅੱਗੇ ਚੱਲਾਂਗੇ।
ਲਓ ਜੀ, ਅਸੀਂ ਹੁਣ ਰੁਕੇ ਹਾਂ ਚਾਹ ਪੀਣ ਲਈ। ਬਿੰਦੂ, ਤੂੰ ਗੱਡੀ 'ਚ ਬੈਠ। ਆਹ ਸਾਡੇ ਬੰਦਰੇ ਮਗਰ ਦੋ ਵਾਰ ਤਾਂ ਕੁੱਤੇ ਬਹਿ ਗਏ ਸੀ, ਰੋਕਿਆ। ਬਿੰਦੂ, ਗੱਡੀ ਬੈਠ ਤੂੰ, ਤੈਨੂੰ ਗੱਡੀ ਚਾਹ ਲਿਆ ਦਾਂਗੇ ਅਸੀਂ। ਇੱਕ ਤੁਹਾਨੂੰ ਹੋਰ ਦਿਖਾਉਣੇ ਔਰ ਦਾ ਮੌਸਮ ਤੇ ਹਰਿਆਲੀ ਦਿਖਾਉਣੇ ਤੁਹਾਨੂੰ, ਕਿੰਨੇ ਦਰਖਤ ਲੱਗੇ ਹੋਏ ਨੇ, ਕਿੰਨਾ ਵਧੀਆ ਲੱਗਦਾ ਹੈਗਾ।
ਹਾਂਜੀ ਹਾਂ।
ਆਹ ਦੇਖੋ ਯਾਰ ਇੱਧਰ ਹਨਾ, ਧਰਤੀ ਦਾ ਉਹੀ ਹੈ, ਦਰਖਤ ਵਗੈਰਾ ਦੇ ਕਿੰਨੇ ਸੋਹਣੇ, ਕਿੰਨੇ ਲੋਕਾਂ ਦੇ ਦਰਖਤ ਲੱਗੇ ਨੇ, ਸਬਜ਼ੀ ਕਿੰਨੀ ਸੋਹਣੀ ਲੱਗੀ ਇੱਧਰ। ਸਾਰੇ ਆਰਗੈਨਿਕ ਖੇਤੀ ਕਰਦੇ ਨੇ ਇੱਧਰ, ਹੇਠ ਲਾਈ ਇਹਨਾਂ ਨੇ। ਗੰਨਾ ਦੇਖ, ਅੱਗੇ ਇਹ ਚੀਜ਼ਾਂ ਆਪਣੇ ਪੰਜਾਬ ਚ ਹੁੰਦੀਆਂ, ਹੁਣ ਹੌਲ ਕਿੱਦਾਂ ਖਤਮ ਹੀ ਗੰਨਾ ਦਾ ਹੁੰਦਾ ਪਤਾ ਕਿੱਥੇ ਕਿਸ ਏਰੀਏ।
ਹਾਂ, ਆਪਣੇ ਗੰਨੇ ਦੇ ਨੇ ਇੱਥੇ, ਗੰਨੇ ਦੇ ਨਾਲ ਨਾਲ ਇੱਥੇ ਜੈਵਿਕ ਖੇਤੀ ਵੀ ਕਰ ਰਹੇ ਨੇ ਬਈ, ਖਾਦ ਤਿਆਰ ਕਰ ਰਹੇ ਨੇ, ਗੰਡੋਏ ਦੀ ਖਾਦ ਤਿਆਰ ਕਰ ਰਹੇ ਨੇ।
ਹੂੰ ਅੱਜ ਗੰਡੋਏ ਨੇ ਸਾਰੇ, ਉਹ ਪਿੱਛੇ ਤਿਆਰ ਕਰਦੇ ਸਬਜ਼ੀ ਲਾਉਂਦੇ ਨੇ ਇਹ।
ਪਾਪੂਲਰ ਬਹੁਤ ਜ਼ਿਆਦਾ ਲੱਗਿਆ ਹੋਇਆ, ਮੌਸਮ ਦਾ ਬਹੁਤ ਜ਼ਿਆਦਾ ਫਰਕ, ਬਹੁਤ ਹੀ ਜ਼ਿਆਦਾ।
ਮੌਸਮ ਦਾ ਬਾਹਲਾ ਜ਼ਿਆਦਾ ਫਰਕ ਹੈ ਆਪਣੇ ਨੂੰ। ਹੂੰ ਆਪਣੇ ਤਾਂ ਇੰਨੇ ਕਿਤੇ ਨਹਿਰ ਕਿਨਾਰੇ ਨਹੀਂ ਹੁੰਦੇ ਜਿੰਨੇ ਇੰਨੇ ਆਮ ਖੇਤਾਂ 'ਚ ਲੱਗ ਰਹੇ ਨੇ, ਦੇਖ ਲੈ।
ਸਫੈਦਾ ਤਾਂ ਇੱਥੇ ਦੇਖਣ ਨੂੰ ਨਹੀਂ ਮਿਲਦਾ,
ਆਪਣੇ ਦਰਖਤ ਨਹਿਰ ਤੇ ਹੀ ਮਿਲਣਗੇ ਇੰਨੇ।
ਸਫੈਦਾ ਦੇਖਣ ਨੂੰ ਵੀ ਨਹੀਂ ਮਿਲਦਾ ਕਿਤੇ।
ਉਰੇ ਖੇਤੀ ਜ਼ਿਆਦਾ ਕਿਸ ਚੀਜ਼ ਕੀ होती है? हाँ,
इधर गन्ना होता है, धान भी होता है और सब्जी वगैरह ज़्यादातर लगाते हैं।
ओके। गर्मियों की ज़्यादा क्या खेती होती है?
गन्ना ज़्यादा बोते हैं।
गन्ना।
हाँ, गन्ना ज़्यादा बोते हैं।
ओके ओके ठीक। गन्ने से पहले गेहूं भी लगता है इसमें?
हाँ, गेहूँ लगता है। ये गेहूँ कुछ गेहूँ के बाद है गन्ना और कुछ गेहूँ से पहले है।
पहले का, ठीक है ठीक है ठीक
और जो हम ये जैविक खाद बनाते हैं ना, ये अपने खाने के लिए बनाते हैं, हम यूरिया से बचते हैं।
ठीक है ठीक है। पैदावार अच्छी होती है इससे, कम तो नहीं होती?
हाँ, बढ़िया। नहीं नहीं, बढ़िया होती है। हमारा ये गन्ना खड़ा है, देखो, इसमें हम सारा जैविक ही डालते हैं।
अगर इसमें कोई सुंडी वगैरह पड़ जाए या कोई उल्ली रोग पड़ जाए उसमें उसकी?
उसमें हम गौमूत्र डालते हैं।
अच्छा, गौमूत्र।
हाँ, गौमूत्र का स्प्रे करते हैं मशीन से ना।
ठीक है ठीक है ठीक है।
या फिर आप आप देखा होगा सोडा होगा खाने वाला, तो उसमें, हाँ हाँ, तो उसमें हमारे भाई भाई हाँ भैया है हमारे, वो गए हुए हैं अभी, वे ज़्यादातर आपको अच्छी तरह समझाते हैं।
हाँ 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 मीठा सोडा होता है। लस्सी लस्सी भी यूज करते होंगे? अच्छा, ठीक है ठीक है ठीक है।
इसमें हम सारा जैविक ही डालते हैं उधर उधर।
गर्मी की और क्या क्या फसल होती है जहाँ पे?
इधर तो खीरा ज़्यादातर लगता है, खीरा लगता है, बैंगन वगैरह, सब्जी सब्जी ज़्यादा सब सब्जी ज़्यादा करते हैं।
सब्जी ज़्यादा होती है, ठीक है ठीक है। नहीं, हरियाली बहुत है, दरख्त बहुत है इधर आपके ना, इसलिए मौसम का फर्क है ना।
हाँ आप, हाँ बिल्कुल सही कह रहे हैं।
हम्म हम्म हाँ जी हाँ, शुक्रिया शुक्रिया।
चलो शुक्रिया, धन्यवाद।
ਥੱਕ ਗਏ ਯਾਰ ਹੁਣ ਆ ਕੇ ਇੱਥੇ, ਬਹੁਤ ਟਾਈਮ ਦੇ ਗੱਡੀ ਚਲਾਈ ਸੀ, ਰੁਕੇ ਨਹੀਂ ਸੀ ਕਿਤੇ। ਹੁਣ ਇੱਥੇ ਰੁਕਿਆ ਰਸਤੇ 'ਚ। ਇਹ ਮੈਪ ਨੇ ਮਾੜਾ ਜਿਹਾ ਆਪਾਂ ਨੂੰ ਇੱਧਰ ਗਲਤ ਪਾਤਾ, ਟ੍ਰੈਫਿਕ ਵਾਲਾ ਰੋਡ ਆ ਥੋੜਾ ਜਿਹਾ। ਹੁਣ ਚਾਹ ਪੀ ਕੇ ਚੱਲਦੇ ਆਂ। ਪਿੰਡ ਹੈਗਾ ਸੀ ਭਗਵਾਨਪੁਰ ਸੀ ਨਾ, ਉਹ ਤੋਂ ਜਾਣਾ ਤਾਂ ਸਿੱਧਾ ਸੀ, ਰੁੜਕੀ ਨੂੰ ਥੋੜਾ ਜਿਹਾ ਇੱਧਰ ਹੋ ਗਏ, ਇੱਧਰ ਥੋੜੀ ਜਿਹੀ ਹੈਗੀ
ਭਗਵਾਨਪੁਰ ਦੇ
ਬਹੁਤ ਟਾਈਮ ਦੇ ਚੱਲੇ ਹੋਏ ਆ, ਮਾਂ ਕੋਲ ਚਾਹ ਪੀ ਲਈਏ, ਚਾਹ ਪੀ ਕੇ ਫਿਰ ਪਹੁੰਚਦੇ ਹਾਂ ਹਰ ਕੀ ਪੌੜੀ ਇਸ਼ਨਾਨ
ਆ। ਹੋਰ ਯਾਰ
ਨਾਲੇ ਦੇਖਦੇ ਚੱਲਾਂਗੇ ਇੱਧਰ ਦਾ ਕੀ ਮਾਹੌਲ ਹੈ।
ਕਰਕੇ।
ਵਧੀਆ ਯਾਰ ਏਰੀਆ।
ਹੂੰ
ਮੌਸਮ ਦਾ ਬਹੁਤ ਫਰਕ ਹੈ,
ਹੂੰ
ਬੜਾ ਫਰਕ ਹੈ।
ਬਹੁਤ ਜ਼ਿਆਦਾ ਫਰਕ ਹੈ।
ਅੱਗੇ ਠੰਡ ਹੋ ਰਹੇ
ਚਾਹ ਵੀ ਇੱਕ ਨੰਬਰ ਬਣਾਈ ਆ ਬਾਈ ਨੇ,
ਹਰਿਆਲੀ ਵੀ ਆ,
ਆ। ਬਿੰਦੂ ਨੂੰ ਵੀ ਕੱਪੜੇ ਪਾਉਣੇ, ਠੰਡ ਹੌਲੀ ਹੋਣ ਜਾਣਾ
ਹਰਿਆਲੀ ਯਾਰ ਆਪਣੇ ਤੋਂ ਤਾਂ ਬਹੁਤ ਵਧੀਆ ਹੈਗੀ।
ਚੇਂਜ ਕਰਾਉਣੇ ਕੱਪੜੇ, ਚੇਂਜ ਕਰਾਉਣੇ ਬਿੱਦੂ ਦੇ।
ਹੂੰ
ਆਇਓ, ਠੰਡ ਬੰਨੀ ਖੜਾ ਇਹ ਇਕੱਠਾ ਹੋਈ ਜਾਂਦਾ।
ਚਲੋ ਮਿਲਦੇ ਆ ਚਾਹ ਪੀ ਕੇ, ਫਿਰ ਕਰਦੇ ਆ ਗੱਲਾਂ ਬਾਤਾਂ ਅੱਗੇ।
ਬਰਫ਼ ਪਈ ਆ।
ਸੱਤ ਵੱਜ ਕੇ ਤਰਤਾਲੀ ਮਿੰਟ ਹੋ ਗਏ ਬਾਈ, ਪਹੁੰਚਣ ਵਾਲੀਆਂ ਮਤਲਬ ਲੱਗ ਜਾਣਗੇ ਦਸ ਕੁ ਮਿੰਟ। ਟ੍ਰੈਫਿਕ ਬਹੁਤ ਹੈ ਯਾਰ। ਕਿਵੇਂ ਲੱਗ ਰਿਹਾ ਚਲਾ ਕੇ ਗੱਡੀ ਟ੍ਰੈਫਿਕ 'ਚ?
ਠੀਕ ਹੈ, ਟ੍ਰੈਫਿਕ ਤਾਂ ਉਰੀ ਆਈ ਹੈ, ਪਹਿਲਾਂ ਟ੍ਰੈਫਿਕ ਆਪਣਾ ਆਈ ਨਹੀਂ
ਠੀਕ ਹੈ, ਚੱਲ ਇੰਨੀ ਕੁ ਤਾਂ
ਇੰਨੀ ਕੁ ਚੱਲਦਾ ਫਿਰ ਵੀ ਹਰਿਦੁਆਰ ਆਇਆ।
ਦਸ ਕੁ ਕਿਲੋਮੀਟਰ ਰਹਿ ਗਿਆ ਬਾਈ ਬਸ। ਇਹ ਤੋਂ ਬਾਅਦ ਇਸ਼ਨਾਨ ਕਰਦੇ ਜਾ ਕੇ ਹਰ ਕੀ ਪੌੜੀ ਤੇ,
ਜਿਹੜੇ ਪਾਪ ਕੀਤੇ ਨੇ ਉਹ ਲਾਉਣੇ
ਪਾਪ ਧੋਣੇ ਆ ਜਾ ਕੇ
ਨਹੀਂ ਲੈਂਦੇ
ਜਿਹੜੇ ਚੜ ਰਹੇ ਨੇ ਉਹਨੇ ਲੈਣਾ।
ਜਿਹੜੇ ਹਿਸਾਬ ਦੇ ਕੀਤੇ ਨੇ ਇਹ ਪਾਪ ਨੇ।
ਪਰ ਆਪਾਂ ਤਾਂ ਕੋਈ ਪਾਪ ਕੀਤਾ ਨਹੀਂ ਬਾਈ ਯਾਰ, ਆਪਾਂ ਤਾਂ ਕੀ ਪਾਪ ਕੀਤਾ, ਉਹ ਗੱਲ ਆ ਜਾਂਦੀ ਕਹਿਣ
ਉਹਦਾ ਪੱਕੀ ਸਹੀ ਨਾਲ ਲਿਖੇ ਹੋਏ ਨੇ। ਉਹ
ਆਹ ਮੂੰਹ ਖਲਾਉਣੇ ਹੋ।
ਵਾਲੀ।
ਜੜੀਆਂ ਬੂਟੀਆਂ ਮਿਲਦੀਆਂ ਨੇ ਇੱਧਰ ਸਪੈਸ਼ਲ, ਦਿਖਾ ਦਿਓ ਦੇਖੋ।
ਹਾਂ, ਕੀਤੇ ਨਹੀਂ ਪਾਪ ਤੁਸੀਂ।
ਕਿਹੜੀਆਂ
ਉਹ ਸਾਰੀਆਂ ਮੇਨ ਬੱਸ ਨੂੰ।
ਤੇ ਘੋੜੇ ਵਾਲੇ ਬੰਦੇ ਹੁੰਦੇ ਨੇ ਬਈ, ਇਹਨਾਂ ਤੋਂ ਕਿੱਥੇ ਰਹਿ ਜਾਂਦਾ ਘੋੜੇ ਦੇਖੇ ਬਿਨਾਂ। ਲਾਡੀ ਕਹਿੰਦਾ ਫੇਰ ਹੀ ਚੱਲਾਂਗੇ ਹਰ ਕੀ ਪੌੜੀ, ਪਹਿਲਾਂ ਕਹਿੰਦਾ ਇੱਧਰ ਹੀ ਚੱਲਦੇ। ਇਹ ਕਿਹੜਾ ਲਾਡੀ ਸਟੱਡ ਫਾਰਮ?
ਇਹ ਹੈਗਾ ਪ੍ਰਧਾਨ ਸਟੱਡ ਫਾਰਮ ਹਰਿਦੁਆਰ।
ਹਰਿਦੁਆਰ। ਠੀਕ ਹੈ,
ਬਹੁਤ ਚੰਗੇ ਜਾਨਵਰ ਇਹਨਾਂ ਕੋਲੇ, ਬਾਕੀ ਆਪਾਂ ਦੇਖਿਆ ਦਿਖਾਵਾਂਗੇ ਵੀਡੀਓ ਦੇ ਵਿੱਚ।
ਬਾ ਨੌਲੇਜ ਹੈਗੀ ਤੈਨੂੰ ਦੱਸ ਦੀ ਕਿਹੜੇ ਕਿਹੜੇ ਨੇ ਸਾਰਾ ਕੁਝ।
ਤੁਹਾਨੂੰ ਪਤਾ ਘੋੜਿਆਂ ਦਾ ਇਹੀ ਪੰਗਾ, ਚਾਹੇ ਹੋਰ ਕੰਮ ਛੱਡ ਦੂੰਦਾ ਪਹਿਲਾਂ।
ਸਿੱਧੇ ਬਾਈ ਕਿਤੇ ਨਹੀਂ ਗਏ, ਸਿੱਧਾ ਮੈਪ ਲਾ ਕੇ ਇੱਥੇ ਹੀ ਆਇਆਂਗੇ, ਹਜੇ ਕਿਤੇ ਨਹੀਂ ਹਰਿਦੁਆਰ ਘੁੰਮੇ ਨਾ ਗਏ ਆ। ਬਾਈ ਜੀ ਵੀ ਐਂ ਜਾ ਰਹੇ ਨੇ ਹਜੇ। ਕਿਉਂ ਕਿਵੇਂ ਲੱਗੇ?
ਬਹੁਤ ਵਧੀਆ ਸਰਾ ਗੱਲ
ਸਾਰਾ ਸਾਰਾ ਜਮਾ ਸਾਰਾ।
ਥੱਕ ਤਾਂ ਨਹੀਂ ਗਏ?
ਵਾਸਤੇ। ਨਾ ਨਾ, ਇੰਨੇ
ਨਾ ਨਾ,
ਬਾ ਹੁਣ ਬਾਈ ਲਾਡੀ ਸਿੱਧੀ ਹਰ ਕੀ ਪੌੜੀ ਤੇ ਲਾ ਦੇ,
ਸੋਹਣੇ ਕੁੜੀਆਂ ਦੇ ਦਰਸ਼ਨ ਕਰਕੇ।
ਹੁਣ ਹਰ ਕੀ ਪੌੜੀ ਘੋੜਿਆਂ ਦੀ ਇਹੀ ਖਾਸੀਅਤ ਹੈ, ਬੰਦਾ ਦੇਖ ਲੈ ਰਿਸ਼ਤੇਦਾਰਾਂ ਨੂੰ ਜਿੰਨਾ ਪਸੰਦ ਕਰਦਾ, ਨਾਲ ਘੋੜਿਆਂ ਨੂੰ ਦੇਖ ਕੇ ਖੁਸ਼ ਹੋ ਜਾਂਦਾ।
ਹੁਣ ਇਸ਼ਨਾਨ ਕਰੀਏ।
ਦੇਖਿਆ ਬੰਦੇ ਨੇ ਕਿਵੇਂ ਵਧੀਆ ਚੰਗੀ ਤਰ੍ਹਾਂ, ਜਿਵੇਂ ਵਧੀਆ ਪਹਿਲੀ ਵਾਰ ਆਏ ਸੀ ਬੰਦੇ ਕੋਲ ਨਾਲੇ ਘੋੜਿਆਂ ਕਿਸੇ ਕੋਲ ਵੀ ਵਗ ਯਾਰ, ਕੋਈ ਸੌ ਚੁੱਕ ਅੱਧਾ ਹੋ ਜਾਣਾ ਬੰਦਾ ਆ ਜਾਊ ਨਾ ਵੀ ਨਾ ਮਿਲੇ ਨਹੀਂ।
ਪੂਰੀ ਚੰਗੀ ਤਰੀਕੇ ਨਾਲ ਜਮਾ। ਹੂੰ ਹੂੰ
ਹਰ ਇੱਕ ਬਹੁਤ ਵਧੀਆ ਸੇਵਾ ਪਾਣੀ ਕਰਦਾ ਅਗਲਾ, ਮਿਲਦਾ ਕਰਦਾ ਖੁੱਲ ਕੇ ਨਾ ਜਾਨਵਰ ਦਾ।
ਆਪਾਂ ਜਿਵੇਂ ਅੱਜ ਪਹਿਲੀ ਵਾਰ ਫੋਨ ਕੀਤਾ ਸੀ, ਜਿਵੇਂ ਉਵੇਂ ਦੇਖ ਲਾ, ਬਗਾਨਾ ਸ਼ਹਿਰ ਸੀ।
ਹਾਂ, ਮੈਂ ਪਹਿਲੀ ਵਾਰੀ ਮੈਨੂੰ ਨਾਲ ਗੱਲ ਹੋਈ ਦੇਖ ਲੈ ਹੁੰਦੇ, ਬਾਕੀ ਤੁਸੀਂ ਦੇਖਿਆ।
ਚਲੋ ਟਾਈਮ ਪਾਸ ਵਧੀਆ ਹੋਇਆ ਬਾਈ, ਹੁਣ ਚੱਲਦੇ ਆਂ, ਹੁਣ ਸਿੱਧਾ ਹਰ ਕੀ ਪੌੜੀ ਤੇ ਜਾਵਾਂਗੇ।
ਹਾਂ ਹਾਂ।
ਹਾਂਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਹਰ ਕੀ ਪੌੜੀ। ਬਸ ਇੱਕ ਕਿਲੋਮੀਟਰ ਰਹਿ ਗਿਆ। ਮਿੰਨੀ ਮਿੰਨੀ ਕਣੀ ਦਾ ਮੀਂਹ ਵੀ ਸਟਾਰਟ ਹੋ ਚੁੱਕਿਆ। ਬਸ ਪਹਿਲਾਂ ਥੋੜ੍ਹਾ ਟਾਈਮ ਸਾਨੂੰ ਤਾਂ ਲੱਗ ਗਿਆ, ਅਸੀਂ ਘੋੜੇ ਦੇਖਣ ਲੱਗ ਗਏ। ਲਾਡੀ ਘੋੜਿਆਂ ਦਾ ਸ਼ੌਕੀਨ ਹੈ, ਇਹ ਤੁਹਾਨੂੰ ਦੱਸੂਗਾ ਵੀਡੀਓ ਦੇ ਵਿੱਚ ਕਿਹੜਾ ਘੋੜਾ ਕਿਹੜਾ ਸੀਗਾ। ਸਾਨੂੰ ਤਾਂ ਇਹਦੇ ਬਾਰੇ ਘੱਟ ਹੀ ਨੌਲੇਜ ਹੈ, ਇਸ ਨੂੰ ਪਤਾ ਵੀ ਇਹ ਬੱਚਾ ਕਿਹਦਾ, ਇਹ ਕਿਹਦਾ। ਬਸ ਤੁਹਾਨੂੰ ਹੁਣ ਦਿਖਾਉਣੇ ਆ ਰਾਤ ਦਾ ਮਾਹੌਲ ਹਰ ਕੀ ਪੌੜੀ ਤੇ ਕਿਸ ਤਰ੍ਹਾਂ ਦਾ ਹੈਗਾ। ਬਸ ਇੱਕ ਕਿਲੋਮੀਟਰ ਰਹਿ ਗਿਆ, ਪਹੁੰਚ ਕੇ ਤੁਹਾਡੇ ਨਾਲ ਕਰਦੇ ਹਾਂ ਉੱਥੇ ਗੱਲਾਂ ਬਾਤਾਂ, ਦਿਖਾਉਣੇ ਆ ਤੁਹਾਨੂੰ ਰਾਤ ਦਾ ਮਾਹੌਲ। ਹਾਂਜੀ, ਗੱਡੀ ਕਰਤੀ ਆਪਾਂ ਪਾਰਕ, ਆਪਾਂ ਚੱਲਦੇ ਹਾਂ ਹੁਣ ਹਰ ਕੀ ਪੌੜੀ। ਦੋ ਮਿੰਟ ਪਿੱਛੇ ਖੜਾਉਣੀ ਸੀ ਗੱਡੀ, ਸਾਰੇ ਟਾਇਰ ਪਾਣੀ 'ਚ ਲਪੇਟਤੇ ਇਹਨੇ, ਸਾਰੇ ਮਿੱਟੀ ਵਾਲੇ ਪਾਣੀ 'ਚ ਗੰਦ ਵਿੱਚ ਦੀ ਕੱਢੀ ਗੱਡੀ ਲਾਡੀ ਨੇ।
ਆਹ ਸੀ ਡਰਾਈਵਰ।
ਲਿਆਓ ਮੁੰਡਿਓ।
ਚੱਲਦੇ ਹਾਂ ਹੁਣ ਹਰ ਕੀ ਪੌੜੀ ਨਹਾਉਣ।
ਹਾਂ
ਗੱਡੀ ਕਰਤੀ ਆਪਾਂ ਪਾਰਕਿੰਗ, ਦੇਖਦੇ ਹਾਂ ਉੱਥੋਂ ਦਾ ਕੀ ਮਾਹੌਲ ਹੈ। ਹਾਂਜੀ, ਆਪਾਂ ਚੱਲੇ ਹੁਣ ਹਰ ਕੀ ਪੌੜੀ ਦੇ ਇਸ਼ਨਾਨ ਕਰਨ। ਆਪਣੇ ਬੰਦੇ ਲੰਘ ਗਏ ਅੱਗੇ। ਹਰ ਕੀ ਪੌੜੀ ਤੋਂ ਜਦੋਂ ਇੱਧਰ ਪਾਰਕਿੰਗ ਆ ਨਾ, ਪਾਰਕਿੰਗ ਦੇ ਵਿੱਚ ਥੋੜ੍ਹਾ ਜਿਹਾ ਸਾਫ ਸੁਥਰਾ ਮਾਹੌਲ ਨਹੀਂ ਹੈਗਾ, ਬਹੁਤ ਜ਼ਿਆਦਾ ਗੰਦ ਹੈ, ਮੁਸ਼ਕ ਮਾਰ ਰਹੀ ਹੈ। ਜਾ ਕੇ ਇਸ਼ਨਾਨ ਕਰਦੇ ਹਾਂ। ਦੁਕਾਨਾਂ ਦੁਕਾਨਾਂ ਵਧੀਆ ਰੌਣਕ ਹੈਗੀ ਹੈ। ਦੇਖਦੇ ਹਾਂ, ਗੰਗਾ ਦਾ ਪਾਣੀ ਬਹੁਤ ਠੰਡਾ ਠੰਡਾ ਹੋਊਗਾ। ਚੱਲਦੇ ਹਾਂ, ਦੇਖਦੇ ਹਾਂ, ਕਰਦੇ ਹਾਂ ਇਸ਼ਨਾਨ ਗੰਗਾ ਦੇ ਵਿੱਚ। ਆਹ ਚੱਲੇ ਨੇ ਚੋਬਰ,
ਹਲਕੀ ਥੋੜੀ ਸੀ ਹੈ ਬਾਈ।
ਗਜਬ।
ਹਾਂ, ਯਹੀ ਇਧਰ ਹੀ।
ਆਹ ਚੱਲੇ ਨੇ ਆਪਣੇ ਹੈਲਪਿੰਗ ਹੈਂਡ ਸੁਸਾਇਟੀ ਦੇ ਪ੍ਰਧਾਨ ਸਾਹਿਬ।
ਸੰਖ ਲੈ ਕੇ ਦੇਵਾਂਗੇ ਗੁੰਡੀ ਨੂੰ, ਬਿੰਦੂ ਨੂੰ
ਹੋਰ ਕੀ ਲੈ ਕੇ ਦੇਣਾ ਇਹਨੂੰ
ਸੰਖ ਲੈ ਕੇ ਦੇਵਾਂਗੇ, ਮਾਰੂ ਫਿਰ ਪੂਰਾ ਘੁੱਟ ਕੇ।
ਬਜੇ?
ਹਾਂ ਹਾਂ, ਇੱਧਰ ਹੀ ਦੱਸ, ਤੈਨੂੰ ਸਾਰਾ ਪਤਾ ਹੈ।
ਆਪਾਂ ਜੀ ਪਹੁੰਚ ਚੁੱਕੇ ਹਾਂ ਹਰਿਦੁਆਰ, ਚੱਲੇ ਹਾਂ ਹਰ ਕੀ ਪੌੜੀ।
ਕੱਖ ਨਹੀਂ ਪਤਾ, ਵੀ ਬੜਾ ਭੇਤੀ ਬਣਿਆ ਫਿਰਦਾ, ਨੌ ਸਾਲਾਂ ਬਾਅਦ ਆਇਆ ਹੋਇਆ ਲੈ
ਹੈਂ, ਨੌ ਸਾਲਾਂ ਬਾਅਦ?
ਬਿੰਦੂ ਵਾਲਾ ਭੇਤੀ ਬਣਿਆ ਤੈਨੂੰ ਕੁੰਭ ਦੇ ਆਏ ਹੋਏ ਆ।
ਮੈਨੂੰ ਤਾਂ ਬਾਹਲਾ ਟਾਈਮ ਹੋ ਗਿਆ ਹੋਊ ਯਾਰ, ਦਸ ਬਾਰਾਂ ਸਾਲ ਹੋ ਗਏ ਹੋਣਗੇ।
ਹੂੰ
ਦਿਖਾਉਣੇ ਆ ਤੁਹਾਨੂੰ ਰਾਤ ਦਾ ਮਾਹੌਲ। ਜਾ ਰਹੀ ਹੈ ਗੰਗਾ ਨਾਲ ਦੀ ਨਾਲ,
ਦੇਖੋ ਵੀ ਮੱਲੋ, ਆਹਾ ਹਾ ਹਾ। ਇਹ ਬਿੰਦੂ ਨੂੰ ਇੱਕ ਚੁਟਕੀ ਚੁਟਕੀ ਤਾਂ ਚੜਦਾ ਓਏ, ਬਿੰਦੂ ਨੂੰ ਇੱਕ ਮਿੰਟ ਤਾਂ ਚੜਦਾ ਜਾਊ ਭੈਣ, ਜਿਵੇਂ ਉਹ ਲਾਇਆ ਹੁੰਦਾ ਟਰਬੋ।
ਭਰੀ ਜਾ ਰਹੀ ਹੈ ਗੰਗਾ, ਪੂਰਾ ਤੇਜ਼ ਪਾਣੀ ਹੈ ਬਾਈ,
ਕੋਈ ਨਹੀਂ ਹੋਗੀ ਬਾਈ।
ਬਹੁਤ ਘੱਟ ਰਸ਼ ਆਣਾ, ਨਹੀਂ ਇੱਥੇ ਤਾਂ ਪੈਰ ਧਰਨ ਨੂੰ ਜਗ੍ਹਾ ਨਹੀਂ ਹੋਣੀ ਸੀ ਨਾ।
ਦੇਖ ਮੱਲੋ ਓਏ,
ਦਿਨੇ ਨਹਾ ਕੇ ਬਾਅਦ
ਆ ਦੇਖੋ ਓਏ ਓਏ, ਇਹ ਹੈ ਹਰਿਦੁਆਰ, ਬਹੁਤ ਤੇਜ਼ ਆ ਪਾਣੀ ਗੰਗਾ ਦਾ। ਆਹ ਦੇਖੋ ਇੱਥੇ ਐਂ ਬੈਠੇ ਇਸ਼ਨਾਨ ਕਰਕੇ, ਦੁਕਾਨਾਂ ਦੁਕਾਨਾਂ ਹੀ ਰਸਤੇ 'ਚ ਹੀ ਲੱਗੀਆਂ ਹੋਈਆਂ। ਚੱਲਦੇ ਹਾਂ ਅੱਗੇ, ਕਰਦੇ ਹਾਂ ਇਸ਼ਨਾਨ, ਮਿਲਦੇ ਹਾਂ ਫਿਰ। ਹਾਂਜੀ, ਹੁਣ ਪਤਾ ਲੱਗਿਆ ਆਪਾਂ ਹਰ ਕੀ ਪੌੜੀ ਆ ਗਏ। ਠੰਡੀ ਠੰਡੀ ਹਵਾ ਆਉਣੀ ਸਟਾਰਟ ਹੋ ਗਈ ਗੰਗਾ ਦੇ ਪਾਣੀ ਚੋਂ। ਚੱਲੇ ਆਪਾਂ ਇੱਧਰ ਹਰ ਕੀ ਪੌੜੀ, ਉੱਧਰ ਮੇਨ ਸਾਈਡ ਰਹਿ ਗਈ। ਉਹ ਤਾਂ ਸਾਰੀ ਹਰ ਕੀ ਪੌੜੀ ਵੱਜਦੀ ਹੈ, ਪਰ ਮੇਨ ਉਹ ਦੂਸਰੀ ਸਾਈਡ ਹੈ, ਉੱਧਰ ਜਾ ਕੇ ਕਰਦੇ ਆ ਇਸ਼ਨਾਨ।
ਤਾਂ ਡਰਦਾ ਨਿਕਲੇ ਕਿਤੇ ਹੋਰ ਪਾਸੇ
ਸਾਰੇ ਇਸ਼ਨਾਨ ਕਰੀ ਜਾਂਦੇ ਆ। ਰਾਤ ਦਾ ਟਾਈਮ ਹੈ, ਟਾਈਮ ਵੀ ਬਹੁਤ ਹੋ ਚੁੱਕਿਆ, ਲੇਟ ਬਹੁਤ ਹੋ ਗਏ, ਸਵਾ ਦਸ ਹੋ ਗਏ।
ਬਾਈ ਬੰਦ ਹੋ ਗਿਆ ਕਮਰਾ।
ਇੱਧਰ ਕਰਾਂਗੇ ਆਪਾਂ ਇਸ਼ਨਾਨ। ਇੱਥੋਂ ਮਾਰੀ ਸੀ ਲਾਡੀ ਨੇ ਛਾਲ, ਗੋਡੇ ਫੁੱਟ ਗਏ ਸੀ ਲਾਡੀ ਦੇ। ਲਾਡੀ ਯਾਦ ਹੈ? ਇੱਥੋਂ ਮਾਰੀ ਸੀ ਛਾਲ, ਯਾਦ ਹੈ ਤੇਰੇ?
ਮਾਰੀ ਛਾਲ ਪਹਿਲਾਂ ਬਾਈ, ਗੋਡੇ ਫੁੱਟ ਗਏ ਭੈਣ ਦਾ। ਡੂੰਘਾ ਨਹੀਂ ਕਰ, ਤੇਜ਼ ਵਾਲਾ ਪਾਣੀ ਹੈ,
ਹਾਂ,
ਇਹ ਆਰੇ ਪਿਆ ਸੀ
ਡੂੰਘਾ ਤਾਂ ਘੱਟ ਹੀ ਹੈ ਪਾਣੀ।
ਇੱਥੇ ਬਣਾਈ ਸੀ ਗੋਡੇ ਲਾਡੀ ਨੇ।
ਲਾਡੀ ਨੇ, ਮੈਂ ਇੱਥੇ ਤੋੜ ਕੇ ਉੱਥੇ ਤੱਕ।
ਆ ਪਾਰ ਅਸੀਂ ਕਰਦੇ ਤੁਰ ਕੇ ਪਾਰ ਕਰ
ਮਸੀ ਲਾਇਆ ਪਰ
ਹੂੰ ਆਰਤੀ ਉਰਤੀ ਦਾ ਟਾਈਮ ਤਾਂ ਲੰਘ ਗਿਆ, ਆਰਤੀ ਤਾਂ ਹੋ ਚੁੱਕੀ ਹੈ।
ਆਹ ਤਾਂ ਬਾਲੇ ਵਾਰੀ ਪਾਰ ਕੀਤਾ।
ਮਿਲਦੇ ਆ ਅੱਗੇ। ਦਵਿੰਦਰ ਸਿੰਘ ਜੀ ਜਾ ਰਹੇ ਇਸ਼ਨਾਨ ਕਰਨ।
ਇੱਥੇ ਬਾਈ ਜੀ ਉਹ ਨਾ ਹੋ ਜੇ ਸਲੀਤਾ ਨਹੀਂ।
ਲਾਡੀ ਆਵਣਾ ਆਵਣਾ ਜਾ ਰਿਹਾ ਪਹਿਲ ਤੇ ਸਭ ਤੋਂ।
ਆ ਜਾਓ ਜੀ।
ਗਿਆਰਾਂ ਸਵਾ ਦਸ ਸਾਢੇ ਦਸ ਹੋਣ ਵਾਲੇ, ਪੂਰੀ ਰੌਣਕ ਆ ਹਜੇ ਤੱਕ ਵੀ। ਚੱਲ ਤੁਸੀਂ ਜਾਓ ਪਹਿਲਾਂ, ਮੈਂ ਬੈਠਾ ਇੰਨੇ। ਜਾਓ ਲਾਡੀ ਜੀ, ਜਾਓ ਜਾਓ ਜਾਓ।
ਹੁਣ ਇੱਧਰ ਆਪਣਾ ਹੀ
ਕਰ ਲਈਏ ਇਸ਼ਨਾਨ ਜੀ, ਫਿਰ ਮਿਲਦੇ ਆ ਇਸ਼ਨਾਨ ਤੋਂ ਬਾਅਦ। ਜੋੜੇ ਵੀ ਜਮ੍ਹਾਂ ਕਰਵਾਏ, ਉਹ ਵੀ ਕਹਿੰਦੇ ਵੀ ਗਿਆਰਾਂ ਵਜੇ ਮੁੜ ਕੇ ਆ ਜਿਓ, ਉੱਥੇ ਵੀ ਵਾਪਸ ਜਾਣਾ ਗਿਆਰਾਂ ਵਜੇ। ਇਸ਼ਨਾਨ ਕਰ ਲਈਏ, ਮਿਲਦੇ ਆ ਫਿਰ।
ਨਹੀਂ ਪ੍ਰਧਾਨ ਨਾ ਕੇ ਨਾ ਗੰਗਾ ਚ ਨਜ਼ਾਰਾ ਆ ਗਿਆ, ਸਾਰੀ ਥਕਾਵਟ ਲਹਿ ਗਈ, ਸਰੀਰ ਸੁੰਨ ਹੋ ਗਿਆ ਜਮਾ ਐਨ, ਪਤਾ ਹੀ ਨੀ ਲੱਗਿਆ ਵੀ ਹਾਂ ਐਡੀ ਦੂਰ ਸਫ਼ਰ ਕਰਕੇ ਆਏ ਹਾਂ। ਬਾਕੀ ਇਹਨੂੰ ਪ੍ਰਧਾਨ ਜੀ ਨੂੰ ਪੁੱਛੋ,
ਆਨੰਦ ਆ ਗਿਆ ਗੰਗਾ ਮਈਆ ਦੇ ਇਸ਼ਨਾਨ।
ਨੰਦ ਤਾਂ ਪਿੰਡ ਹੈ, ਲੱਦਾ ਹੈਗਾ ਕਹਿੰਦਾ ਜੰਟਾ ਵੀ ਆਉਣ ਵਾਲਾ ਤਾਂ। ਫੜਿਓ ਵਿੱਕੀ ਗਿਆ।